ਹਰ ਜੁਗ ਜੁਗ ਭਗਤ
ਭਗਤ ਪਾਇਆ ਲੈਜ ਰੱਖਦਾ ਯਾਰ।
ਉਹਦੇ ਵਲੋਗ ਬਣਾਉਣ ਡਿਆ।
ਹੈ? ਹਾਂ।
ਉਹਦੇ ਵਿੱਚ ਨਾ ਐਡ ਕਰੀ।
ਨਾ ਨਾ, ਇਹ ਵੱਖਰਾ ਪਾਉਣਾ ਇਹਨਾਂ।
ਵੱਖਰਾ ਬਾਈ, ਉਹਦੇ ਵਿੱਚ ਨਾ।
ਮਹਾਰਾਜ ਜੀ, ਦਰਸ਼ਨ ਕਰ ਲਓ ਗੁਰੂ ਘਰ ਦੇ।
ਪ੍ਰਸ਼ਾਦ ਨਹੀਂ ਇੱਥੇ।
ਚਲੋ ਬਾਬਾ ਜੀ, ਇੱਧਰ ਉੱਪਰ ਹੈ। ਚਲੋ ਤੇ ਮੱਥਾ ਟੇਕਦੇ ਆ। ਆਜੋ ਫਿਰ, ਆਜੋ ਉੱਪਰ, ਉੱਪਰ ਇੱਧਰ ਦੀ ਆਵੇ। ਵਾਹਿਗੁਰੂ।
ਕਿੱਦਾਂ ਹੀ ਛਕ ਲਿਆ ਬਸ।
ਵਾਹਿਗੁਰੂ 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 ਵਾਹਿਗੁਰੂ।